ਬਹੁਤ ਬਹੁਤ ਧੰਨਵਾਦ ਜੀ pind talvandi lal singh ਦੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਤਕਰੀਬਨ ਪਿੰਡ ਦੇ ਬਾਰੇ ਮੈਨੂੰ ਜਾਣੂ ਕਰਵਾਇਆ ਸੀ। ਪੱਚੀ ਲੱਖ ਦੀ ਲਾਗਤ ਦੇ ਨਾਲ ਇੱਕ ਪਿੰਡ ਦੇ ਆਲੇ ਦੁਆਲੇ ਫਿਰਨੀ, ਸਿਆਸੀ ਭਾਈਚਾਰੇ ਨੂੰ ਬੜੀ ਮੁਸ਼ਕਲ ਆਉਂਦੀ ਸੀ, ਪਾਣੀ ਦੀ ਮੁਸ਼ਕਲ ਆਉਂਦੀ ਸੀ, ਬਹੁਤ ਜ਼ਿਆਦਾ ਗੰਦਗੀ ਸੀ। ਉਹ ਤਕਰੀਬਨ ਦੋ ਮਹੀਨੇ ਤੋਂ ਕੰਮ ਚੱਲ ਰਿਹਾ ਸੀ, ਉਹ ਕੰਮ ਕੰਪਲੀਟ ਹੋ ਗਿਆ, ਕੰਮ ਪੂਰਾ ਹੋ ਚੁੱਕਾ ਹੈ। ਅੱਜ ਸਰਦਾਰ ਕੁਲਦੀਪ ਸਿੰਘ ਫੌਜੀ ਸਾਹਿਬ, ਜਿਨ੍ਹਾਂ ਦੇ ਇੱਕ ਡੇਰੇ ਦਾ ਰਸਤੇ ਦੀ ਬਹੁਤ ਖਸਤਾ ਹਾਲਤ ਸੀ, ਅੱਜ ਉਹਨਾਂ ਦਾ ਡੇਰੇ ਦਾ ਰਸਤਾ ਕੰਪਲੀਟ ਕਰਕੇ ਅੱਜ ਉਹਦਾ ਉਦਘਾਟਨ ਕਰ ਦਿੱਤਾ ਗਿਆ। ਔਰ ਤਲਵੰਡੀ ਲਾਲ ਸਿੰਘ ਦੇ ਵਿੱਚ ਹੋਰ ਵੀ ਕਾਫੀ ਪਿੰਡ ਦੀਆਂ ਜੋ ਮੁਸ਼ਕਲਾਂ ਹੈ ਮੈਂ ਨੋਟ ਕੀਤੀਆਂ ਨੇ। ਪਿੰਡ ਦੇ ਡੇਰਿਆਂ ਦੇ ਰਸਤੇ ਕਾਫੀ ਬਣਨ ਵਾਲੇ ਨੇ। ਪਿੰਡ ਦੇ ਵਿੱਚੋਂ ਗੁਰੂ ਘਰ ਨੂੰ ਇੱਕ ਰਸਤਾ ਜਾਂਦਾ ਹੈ, ਉਸ ਰਸਤੇ ਦੀ ਵੀ ਮੈਨੂੰ ਇਹਨਾਂ ਡਿਮਾਂਡ ਦਿੱਤੀ ਹੈ। ਥੋੜ੍ਹੇ ਸਮੇਂ ਤੱਕ ਹੋਰ ਵੀ ਜਿਹੜਾ pind talvandi lal singh ਦਾ ਡਿਵੈਲਪਮੈਂਟ ਦਾ ਕੰਮ ਹੋਣ ਵਾਲਾ ਹੋਵੇਗਾ। ਕਾਫੀ ਕੰਮ ਮੈਨੂੰ ਨੋਟ ਕਰਾਏ ਨੇ, ਇੱਕ ਇੱਕ ਕਰਕੇ ਸਾਰੇ ਕੰਮ ਪੂਰੇ ਕਰਾਂਗੇ, ਇੱਕ ਇੱਕ ਕਰਕੇ। ਪਰਮਾਤਮਾ ਦੀ ਕਿਰਪਾ ਦੇ ਨਾਲ ਜਿੰਨੀ ਵੀ ਤਲਵੰਡੀ ਲਾਲ ਸਿੰਘ ਦੀ ਟੀਮ ਹੈ, ਬਹੁਤ ਸੁਲਝੇ ਅਤੇ ਸਿਆਣੇ ਭਰਾ ਨੇ ਸਾਡੇ, ਬੜੇ ਸੁਚੱਜੇ ਢੰਗ ਦੇ ਨਾਲ ਆਪਣਾ ਆ ਕੇ ਕੰਮ ਰੱਖਦੇ ਨੇ ਅਤੇ ਉਸ ਕੰਮ ਨੂੰ ਪ੍ਰਵਾਨ ਕਰੀਦਾ। ਸਾਡੇ ਸੈਕਟਰੀ ਸਾਹਿਬ ਓਮ ਪ੍ਰਕਾਸ਼ ਜੀ, ਕਵਲਜੀਤ ਜੀ, ਸਾਡਾ ਵੀਰ ਦਲਵੀਰ ਜੀ, ਇਹਨਾਂ ਨੇ ਆਪਣੇ ਬੜੀ ਮਿਹਨਤ ਸਦਕਾ, ਮੈਂ ਮਿਹਨਤ ਹੀ ਕਹਾਂਗਾ ਕਿਉਂਕਿ ਬੜੀ ਵੱਡੀ ਗੱਲ ਹੁੰਦੀ ਹੈ, ਇਹਨਾਂ ਦੇ ਸੈਕਟਰੀ ਸਾਹਿਬਾਨਾਂ ਦੇ ਸਿਰ 'ਤੇ ਵੀ ਕਾਫੀ ਵੱਡੀ ਜ਼ਿੰਮੇਵਾਰੀ ਹੈ। ਔਰ ਪਿੰਡਾਂ ਦੇ ਵਿੱਚ ਧੜਾ ਧੜ ਜੋ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ, ਇਹਨਾਂ ਦੀ ਕਲਮ ਸਦਕਾ ਇਹਨਾਂ ਨੇ ਆਪਣੇ ਸਹੀ ਤਰੀਕੇ ਦੇ ਨਾਲ ਬਿਨਾਂ ਪੱਖਪਾਤ ਤੋਂ ਪਿੰਡ ਦੀ ਪ੍ਰਵਾਨਗੀ ਲੈ ਕੇ ਆਉਂਦੇ ਨੇ, ਤਾਂ ਜੋ ਪਿੰਡਾਂ ਦੇ ਵਿੱਚ ਬਿਨਾਂ ਪੱਖਪਾਤ ਤੋਂ ਡਿਵੈਲਪਮੈਂਟ ਹੋ ਸਕੇ।